ਹਾਂਜੀ ਸਰ ਕੀ ਨਾਮ ਤੁਹਾਡਾ ਹਾਂਜੀ।
ਭਾਜੀ ਮੇਰੇ ਕੋਲ ਰਾਤੀ ਚਾਰ ਮੁੰਡੇ ਆਏ ਦੁਕਾਨ ਤੇ ਮੈਨੂੰ ਕਹਿੰਦੇ ਆਰਡਰ ਲੇਟ ਹੋ ਗਿਆ ਮੈਂ ਕਿਹਾ ਭਾਜੀ ਆਰਡਰ ਲੇਟ ਹੋ ਗਿਆ ਤਾਂ ਤੁਸੀਂ ਨਾਲ ਖਾਓ ਤਾਂ ਤੁਸੀਂ ਗੱਲ ਕਰ ਕਹਿੰਦਾ ਤੁਹਾਡੇ ਕੋਲ ਬੈਠੇ ਜਗ੍ਹਾ ਨਹੀਂ ਮੈਂ ਕਿਹਾ ਭਾਜੀ ਤੁਹਾਨੂੰ ਮੈਂ ਅੰਦਰ ਏਸੀ 'ਚ ਬੈਠੇ ਜਗ੍ਹਾ ਦਿੱਤੀ ਹੈ ਚਾਰ ਜਗ੍ਹਾ ਦਿੱਤੀ ਹੋਰ ਤੁਹਾਨੂੰ ਮੈਂ ਜਹਾਜ਼ ਦੀ ਜਗ੍ਹਾ ਦੇਣਾ ਮੇਰੇ ਕੋਲ ਜਿੰਨੀ ਕਪੈਸਿਟੀ ਵਾਲੀ ਜਗ੍ਹਾ ਦੇ ਦਿੱਤੀ ਮੈਂ ਨਾ ਉਹਨਾਂ ਬਦਤਮੀਜ਼ੀ ਰਾਤੀ ਬੋਲਿਆ ਮੈਂ ਥੋੜਾ ਮੈਂ ਵੀ ਬੋਲਿਆ ਲੂਟ ਹੋ ਗਈ ਉਹਨਾਂ ਕਿਤੇ ਮੈਂ ਵੀ ਬੋਲਿਆ ਚਲ ਗਏ ਹੁਣ ਇਹ 15 20 ਮੁੰਡੇ ਆਏ ਕਿਰਪਾਨਾਂ ਲੈ ਕੇ ਆਏ ਮੇਰੇ ਕੋਲ ਸੀਸੀ ਕੈਮਰੇ ਰਿਕਾਰਡਿੰਗ ਹੈ ਮੇਰੀ ਦੁਕਾਨ ਤੇ ਰਿਕਾਰਡਿੰਗ ਦੇਖ ਸਕਦੇ ਜਾ ਕੇ ਆਂਦੇ ਮੇਰੀ ਸੋਨੇ ਚੈਨ ਲਾ ਕੇ ਲੈ ਗਏ ਆ ਠੀਕ ਹੈ ਸੋਨੇ ਚੈਨ ਲਾ ਕੇ ਮੈਂ ਧਮਕੀ ਦੇ ਗਏ ਜਦ ਕਰਨ ਤੋਂ ਪਹਿਲੇ ਕੋਈ ਸੋਚ ਲਈ ਠੀਕ ਹੈ ਉਹ ਹੁਣ ਵਾਲੇ ਜੋ ਉਹਨਾਂ ਨੇ ਕਰ ਲਿਆ ਕਰ ਲਿਆ ਡੈਥ ਹੋ ਹੁਣ ਮੇਰੀ ਵਾਰੀ ਹੈ ਕੋਈ ਗੱਲ ਨਹੀਂ ਫਿਰ ਕੀ ਹੈ ਕਾਨੂੰਨ ਸਭ ਲਈ ਇੱਕ ਵਾ ਪ੍ਰਧਾਨ ਮੰਤਰੀ ਰੋਈ ਹੈ
ਹਾਂਜੀ। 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 ਹਾਂਜੀ।
ਗੱਲ ਹੋਈ ਕਿ ਸਾਰੀ ਗੱਲ ਕੀ ਸੀ?
ਮਾਮਲਾ ਕੀ ਆ ਆਰਡਰ ਲੇਟ ਪਿੱਛੇ ਬਾਅਦ ਰਾਤੀ ਲਾਈ
ਮਾਮਲਾ ਨਹੀਂ ਆਰਡਰ ਤੁਹਾਡੇ ਵੱਲੋਂ ਲੇਟ ਸੀ ਜਾਂ ਜੋਮੈਟੋ ਵੱਲੋਂ ਡਿਲੀਵਰੀ ਲੇਟ ਹੋਈ
ਜ਼ੋਮੈਟੋ ਦਾ ਆਰਡਰ ਨਹੀਂ ਮੇਰੀ ਦੁਕਾਨ ਤੇ ਖਾਣਾ ਸੀ ਭਾਜੀ ਉਹ ਹਾਂ ਸੀਟਿੰਗ ਸੀ ਅੰਦਰ ਠੀਕ ਹੈ ਹੁਣ ਆਏ ਤਾਂ ਆਂਦੇ ਦਾਤ ਲੈ ਕੇ ਦਾਤ ਮਾਰੇ ਕਿਰਪਾਨਾਂ ਮਾਰੀਆਂ ਮੇਰੇ ਛੋਟੇ ਭਾਈ ਸਾਹਿਬ ਦੇ ਬਹੁਤ ਮਾਰੀਆਂ ਮੇਰੇ ਵੱਡੇ ਭਾਈ ਸਾਹਿਬ ਮੇਰੀ ਦੁਕਾਨ ਦੇ ਸ਼ੀਸ਼ੇ ਤੱਕ ਸਭ ਤੋੜ ਗਿਆ ਗੁੰਡਾਗਰਦੀ ਦੇਖੋ ਕਿੰਨੀ ਹੋ ਗਈ ਮਤਲਬ ਕਿ 8:30 ਵਜੇ ਦੁਕਾਨ ਦਾ ਸੇਫ ਨਹੀਂ ਹੈਗਾ ਕਿ ਇੰਨੀ ਬਦਮਾਸ਼ੀ ਹੋ ਗਈ
ਅੱਛਾ ਮਤਲਬ ਸਿਟਿੰਗ ਸੀਗੀ ਠੀਕ ਹੈ ਨਹੀਂ ਉਹ ਤਾਂ ਅਸੀਂ ਜੇ ਮੌਕੇ ਤੇ ਦੇਖਿਆ ਜਿਹੜੇ ਬੰਦੇ ਨੇ ਉਹ ਰੈਗੂਲਰ ਕਸਟਮਰ ਨੇ ਜਾਂ ਪਹਿਲੀ ਵਾਰੀ ਆਏ ਆ, ਕੌਣ ਆ?
ਤਿੰਨ ਮੁੰਡੇ ਰੈਗੂਲਰ ਆਂਦੇ ਸੀ ਜਿਹੜਾ ਇੱਕ ਮੁੰਡਾ ਸਰਦਾਰ ਜਿਹੜਾ ਰਾਤੀ ਹੋਈ ਕਿਤੂ ਪ੍ਰੀਤੂ ਉਹ ਪਹਿਲੇ ਦੀ ਆਇਆ ਸੀਗਾ ਠੀਕ ਹੈ ਮੈਨੂੰ ਕਿਸ਼ਨਪੁਰੇ ਤੋਂ ਫੋਨ ਵੀ ਆਇਆ ਸੀਗਾ ਕਿ ਤੂੰ ਇੱਧਰ ਤੋਂ ਰੋਇਆ ਮੈਂ ਕਿਹਾ ਮੈਂ ਇੱਧਰ ਤੋਂ ਨਹੀਂ ਹੋਣਾ ਠੀਕ ਹੈ ਨਾ
ਅੱਛਾ ਤੁਹਾਨੂੰ ਪਹਿਲਾਂ ਇੰਟੀਮੇਟ ਕੀਤਾ ਸੀ ਉਹਨਾਂ ਨੇ ਆਉਣ ਤੋਂ ਪਹਿਲਾਂ।
ਹਾਂ, ਤੂੰ ਇੱਧਰ ਤੋਂ ਰੋਇਆ ਮੈਂ ਕਿਹਾ ਮੈਂ ਹਾਂ ਕਿ ਉਹ ਆਉਣ ਲੱਗੇ ਆ
ਨਹੀਂ ਉਹਨਾਂ ਨੇ ਕੀਤਾ ਜਾਂ ਤੁਹਾਡੇ ਕਿਸੇ ਤੁਹਾਡੇ ਕਿਸੇ
ਅੱਜ ਅੱਜ ਕਿੰਨੇ ਕੁ ਵਜੇ ਦੀ ਗੱਲ ਆ ਸਰ ਤੁਹਾਨੂੰ ਜਿਹੜਾ ਫੋਨ ਆਇਆ
ਮੈਨੂੰ ਫੋਨ ਆਇਆ ਮੇਰੇ ਮੋਬਾਈਲ ਦੇ ਵਿੱਚ ਹੈਗਾ ਮੈਨੂੰ ਅੱਧਾ ਘੰਟਾ ਫੋਨ ਆਇਆ ਬੱਲੇ ਅੱਧਾ ਘੰਟਾ ਪਹਿਲੇ ਗੋਰੇ ਭਾਈ ਦਾ ਫੋਨ ਆਇਆ 8 ਵਜੇ ਦਾ ਫੋਨ ਆਇਆ ਭਾਜੀ ਆਲੋ ਕਿੱਦਾਂ ਭਾਈ ਕਿਰਪਾਨਾਂ ਸ਼ਰਿਆ ਮਾਰ
ਜੀ ਨਾਂ ਕੀ ਤੁਹਾਡਾ ਸਰ ਕੀ ਹੋਇਆ ਕੀ ਹੈ ਦੇਖੋ ਰੁਕੋ ਜਾਓ।
ਔਰ ਦੱਸ ਦੀ ਕਿ
ਹੋਇਆ ਕੀ ਹੈ ਜੀ ਵੇਟ ਕਰੋ
ਇੱਕ ਛੋਟੀ ਜਿਹੀ ਚਾਂਪ ਦੀ ਗੱਲ ਇਹਨਾਂ ਨੇ ਕਿਸੇ ਨੇ ਆ ਕੇ ਆਰਡਰ ਦਿੱਤਾ ਸੀਗਾ ਉਹ ਥੋੜਾ ਜਿਹਾ ਲੇਟ ਹੋ ਗਿਆ ਆਰਡਰ ਲੇਟ ਦੇ ਉੱਤੇ ਉਹਨਾਂ ਨੇ ਵਿਵਾਦ ਕੀਤਾ ਵੀ ਤੁਹਾਡਾ ਲੇਟ ਹੋ ਗਿਆ ਜਦੋਂ ਲੇਟ ਹੋ ਗਿਆ ਕਹਿੰਦੇ ਵੀ ਤੁਸੀਂ ਆਪਣੇ ਪੈਸੇ ਵਾਪਸ ਲੈ ਲਓ ਤੁਸੀਂ ਨਹੀਂ ਲੈਣਾ ਤੇ ਕੋਈ ਗੱਲ ਨਹੀਂ ਇੰਨੀ ਗੱਲ ਜੀ ਥੋੜੀ ਮਾੜੀ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿੰਦੇ ਕਰਕੇ ਅੱਜ ਇਹਨਾਂ ਨੇ ਕਰ- ਤੇਜ਼ਧਾਰ ਹਥਿਆਰਾਂ ਨੇ ਕਿਰਪਾਨਾਂ ਮਾਰ ਕੇ ਸ਼ਰੇਆਮ ਸਾਰੀ ਦੁਕਾਨ ਤੋੜਦੀ ਬੰਦਿਆਂ ਦੇ ਸਿਰ 'ਚ ਵੀ ਕਿਰਪਾਨ ਮਾਰੀ ਹੈ ਉਹ ਬਹੁਤ ਹੀ ਗਲਤ ਗੱਲ ਹੈ
ਜੀ। ਅੱਛਾ ਜੀ ਹੂੰ। ਜਿੱਥੇ ਕਿ ਸੀਸੀਟੀਵੀ ਫੁਟੇਜ ਵੀ ਆਈ ਹੈ ਨਿਹੰਗ ਸਿੰਘ ਜਿਹੜੇ ਇੱਥੇ ਆਏ ਸੀ ਲਾਈਟ ਜਗਾਈ ਨਿਹੰਗ ਸਿੰਘ ਜ- ਜਥੇਬੰਦੀਆਂ ਵੱਲੋਂ ਜਿਹੜਾ ਕਿ ਇੱਥੇ ਹਮਲਾ ਕੀਤਾ ਗਿਆ ਵਾ ਕਿੱਦਾਂ ਦੇਖਦੇ ਹੋ ਜੀ ਇਹਨੂੰ
footage ਆਈ ਹੈ। ਦੇਖੋ ਨਿਹੰਗ ਸਿੰਘ ਜਥੇਬੰਦੀਆਂ ਇਹ ਇਸ ਕਰਕੇ ਨਹੀਂ ਹੈ ਕਿ ਸਾਡੇ ਤੇ ਹਮਲੇ ਕੀਤੇ ਆ ਇਹਨਾਂ ਨੂੰ ਅਹ, ਇਹ ਕਹਿੰਦੇ ਕਿ ਅਸੀਂ ਗੁਰੂ ਦੇ ਸਿੱਖ ਹੈਗੇ ਆ ਗੁਰੂ ਦਾ ਸਿੱਖ ਇਹ ਨਹੀਂ ਕਹਿੰਦਾ ਕਿ ਤੁਸੀਂ ਇੱਕ ਦੁਕਾਨਦਾਰ ਤੇ ਜਾ ਕੇ ਇਦਾਂ ਤੇਜ਼ ਹਮਲੇ ਕਰੋ ਤੇ ਤੁਸੀਂ ਬਿਲਕੁਲ ਹੀ ਗਲਤ ਗੱਲ ਹੈ
ਹੂੰ ਮਤਲਬ ਕਿ ਹਾਲੇ ਟਾਈਮ ਕੁਝ ਵੀ ਨਹੀਂ ਹੋਇਆ ਜਿਹੜਾ ਕਿ ਇਹਦਾ ਵਾਰਦਾਤ ਹੋਈ ਹੈ ਤੇ
ਸ਼ਰੇਆਮ ਐਡਾ ਚੱਲਦਾ ਬਾਜ਼ਾਰ ਦੇ ਵਿੱਚ ਤੁਸੀਂ ਇਹੋ ਜਿਹੀ ਗੁੰਡੀ ਗੁੰਡਾਗਰਦੀ ਕਰੋਗੇ ਤੇ ਪਬਲਿਕ ਦੇ ਬਾਰੇ ਕੀ ਮੈਸੇਜ ਆਏਗਾ
ਹੂੰ ਤੇ ਹੁਣ ਪੁਲਿਸ ਪ੍ਰਸ਼ਾਸਨ ਮੌਕੇ ਤੇ ਪੁਲਿਸ ਪਹੁੰਚੀ ਸੀ ਕਿੱਦਾਂ ਦੇਖਦੇ ਹੋ ਕੁਛ ਹੀ ਕਦਮਾਂ ਤੇ ਜਿਹੜੇ ਪੁਲਿਸ ਦਾ ਥਾਣਾ ਥਾਣਾ ਵੀ ਹੈਗਾ?
ਪੁਲਿਸ ਦੇ ਪ੍ਰਤੀ ਵੀ। ਮੌਕੇ ਤੇ ਪੁਲਿਸ ਕੋਈ ਨਹੀਂ ਪਹੁੰਚੀ। ਆ- ਆਪਾਂ ਕਦਮ ਗਿਣ ਕੇ ਚੱਲੀਏ 100 ਕਦਮ ਤੇ ਦੂਰੀ ਤੇ ਹੈ ਸਿਰਫ।
ਹੂੰ ਹੁਣ
ਇੰਨੀ ਨਜ਼ਦੀਕ ਹੋਣ ਦੇ ਬਾਵਜੂਦ ਵੀ ਕੋਈ ਪੁਲਿਸ ਨਹੀਂ ਪਹੁੰਚੀ, ਕੋਈ ਪੀਸੀਆਰ ਵਾਲਾ ਨਹੀਂ ਉੱਥੇ ਪਹੁੰਚਿਆ।
ਹੂੰ
ਤੇ ਹੁਣ ਆਪ ਚੱਲ ਕੇ ਇੱਥੇ ਆਏ ਉਹ ਰਿਪੋਰਟ।
ਤੇ ਹੁਣ ਕੀ ਕਹਿੰਦੇ ਜੀ ਪੁਲਿਸ ਵਾਲੇ, ਕੀ ਕਿਹਾ ਗਿਆ ਉਹਨਾਂ
ਪੁਲਿਸ ਵਾਲੇ ਨੇ ਹੁਣ ਬਿਆਨ ਲਿਖੇ ਹੈ ਤੇ ਕਹਿੰਦੇ ਅਸੀਂ ਕਾਰਵਾਈ ਕਰਾਂਗੇ ਬਸ ਇਹੀ ਕਿਹਾ ਹਾਲੇ ਤੱਕ।
ਹੂੰ। ਠੀਕ ਹੈ।
ਕਾਰਵਾਈ ਕੀਤੀ ਜਾਊਗੀ ਪੁਲਿਸ ਵੱਲੋਂ?
ਦੇਖੋ, ਕਾਰਵਾਈ ਹੁਣ ਇਹਨਾਂ ਤੇ ਹੀ ਹੈ, ਹੁਣ ਕਿੰਨੀ ਕੁ ਕਾਰਵਾਈ ਕਰਦੇ ਆ। ਕਾਰਵਾਈ ਤਾਂ ਇਹਨਾਂ ਨੂੰ ਕਰਨੀ ਚਾਹੀਦੀ ਹੈ ਕਿਉਂਕਿ ਇੰਨਾ ਜ਼ਿਆਦਾ ਗੁੰਡਾਗਰਦੀ ਕਰਨਾ ਤੇ ਬਿਲਕੁਲ ਹੀ ਗਲਤ ਹੈਗਾ। ਅੱਜ ਇਹ- ਇਹਨਾਂ ਦੇ ਕੀਤੀ, ਕੱਲ ਅਗਲੇ ਕਿਤੇ ਹੋਰ ਤੇ ਕਰਨਗੇ।
ਤੁਸੀਂ ਸਰ ਇਸ ਇਲਾਕੇ ਦੇ ਇਸ ਇਲਾਕੇ ਦੇ ਕੀ ਅ, ਕੌਂਸਲਰ ਸਾਹਿਬ, ਕਿੱਦਾਂ ਦੇਖਦੇ ਹੋ ਸਰ ਜਿੱਦਾਂ ਕਿ ਦਿਨ ਦਿਹਾੜੇ ਜਿਹੜੀ ਕਿ ਇੱਦਾਂ ਵਾਰਦਾਤਾਂ ਹੋ ਰਹੀਆਂ ਨੇ, ਬਟ ਕੋਈ ਵੀ ਇੱਥੇ ਨੱਥਬੰਦੀ ਨਹੀਂ ਪੈ ਰਹੀ?
ਗੁੰਡਾਗਰਦੀ ਹੋ ਗਈ। ਵਾਰਡ ਨੰਬਰ 26 ਤੋਂ ਕੌਂਸਲਰ ਦੇਖੋ, ਇਹ ਪੁ- ਇਹ ਇਹਦੇ ਚ ਕਾਫੀ ਹੱਦ ਤੱਕ ਪੁਲਿਸ ਵੀ ਨਿ- ਨਿ- ਨਿਖੇਧੀ ਹੈ ਕਿ ਅਗਰ ਸਰਕਾਰ ਦੀ ਨਿਖੇਧੀ ਹੈ ਕਿਉਂਕਿ ਅਗਰ ਜਲਦੀ ਆ ਜਾਂਦੇ ਤਾਂ ਇਹ- ਔਰ ਕਾਫੀ ਟਾਈਮ ਉੱਥੇ ਹੋਇਆ ਝਗੜਾ
ਸਰਕਾਰ ਵੱਲੋਂ
ਹੂੰ।
ਜਦਕਿ ਇੰਨੀ ਨਜ਼ਦੀਕ ਪੁਲਿਸ ਹੋਣ ਦੇ ਬਾਵਜੂਦ ਵੀ ਉੱਥੇ ਪਹੁੰਚ ਨਹੀਂ ਸਕਿਆ ਇਹ ਪੁਲਿਸ ਦੀ ਨਿਖੇਧੀ ਹੈ।
ਠੀਕ।